ਸ਼ੰਭੂ ਅਤੇ ਖਨੌਰੀ ਬਾਰਡਰ ਤੇ ਕਿਸਾਨਾਂ ਦੀ ਗ੍ਰਿਫਤਾਰੀ ਅਤੇ ਸਮਾਨ ਦੀ ਭੰਨਤੋੜ ਦੇ ਵਿਰੋਧ ਵਿੱਚ ਅੱਜ ਪੂਰੇ ਦੇਸ਼ ਭਰ ਦੇ ਅੰਦਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਕੀਤੇ ਗਏ ਡੀਸੀ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ। ਇਸ ਮੌਕੇ ਆਗੂਆਂ ਨੇ ਬੋਲਦਿਆਂ ਕਿਹਾ ਕਿ ਭਾਵੇਂ ਅੱਜ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਦਬਾਅ ਹੇਠਾਂ ਆ ਕੇ ਜੋ ਕਿਸਾਨ ਗ੍ਰਿਫਤਾਰ ਕੀਤੇ ਸੀ, ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ, ਤੇ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਸਮਾਨ ਟਰਾਲੀਆਂ ਦੀ ਭੰਨਤੋੜ ਕੀਤੀ ਹੈ ਅਤੇ ਸਮਾਨ ਚੋਰੀ ਕੀਤਾ, ਉਸ ਦੀ ਵੀ ਨਾਲ ਨਾਲ ਭਰਪਾਈ ਕੀਤੀ ਜਾਵੇ। ਅਤੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੇ ਕੋਈ ਐਸਕੇਐਮ ਦਾ ਇਸ ਤਰ੍ਹਾਂ ਦਾ ਸੱਦਾ ਆਉਂਦਾ ਕਿਸਾਨਾਂ ਦੀ ਮੰਗਾਂ ਨੂੰ ਲੈ ਕੇ, ਤਾਂ ਉਹਨਾਂ ਵੱਲੋਂ ਫਿਰ ਸੰਘਰਸ਼ ਅੱਗੇ ਆਪਾਂ ਉਹਨਾਂ ਵੱਲੋਂ ਫਿਰ ਕੀਤੇ ਜਾਣਗੇ। ਅਤੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਡੀਸੀ ਆਫਿਸ ਦੇ ਬਾਹਰ ਵੱਡੀ ਗਿਣਤੀ ਵਿੱਚ ਵੱਖ-ਵੱਖ ਕਿਸਾਨ ਆਪਣੀ ਜਥੇਬੰਦੀਆਂ ਦੇ ਆਗੂ ਅਤੇ ਕਿਸਾਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕਿਉਂ ਕੀਤਾ ਜਾ ਰਿਹਾ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਬਠਿੰਡਾ ਦੇ ਅੰਦਰ।
ਹਿੱਸਾ ਪੱਤੀ ਲੈਂਦੇ, ਹੁਣ ਇਹਨਾਂ ਨੂੰ ਮਿਲਣ ਲੱਗ ਗਿਆ। ਤੇ ਲੋਕਾਂ ਨੂੰ ਮੁੜ ਗੱਦੀ ਤੇ ਪਹੁੰਚਣ ਖਾਤਰ, ਖਾਸ ਕਰਕੇ ਭੈਣਾਂ ਤੇ, ਉਹਨੂੰ ਲੱਗਦਾ ਵੀ ਨਸ਼ੇ ਦਾ ਜਿੱਡੀ ਤਕਲੀਫ ਹੈ, ਉਹਦਾ ਫਿਕਰ ਨਹੀਂ ਸੀ।
ਕੀ ਨਾਮ ਹੈ ਤੁਹਾਡਾ? ਕੀ ਮਾਮਲਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਬਿੱਟੂ, ਜੋ ਏਕਤਾ ਉਗਰਾਹਾਂ ਦਾ ਜਨਰਲ ਸੈਕਟਰੀ ਹੈ ਜ਼ਿਲ੍ਹੇ ਦਾ ਮੈਂ। ਅੱਜ ਅਸੀਂ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਬਹੁਤ ਸਾਰੇ ਕਿਸਮ ਦੇ ਬਿਆਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦਿੰਦਾ ਸੀ, ਐਸਕੇਐਮ ਨਾਨ ਪੋਲੀਟੀਕਲ ਹੈ ਜਿਹੜੀ, ਉਹਨਾਂ ਦਾ ਸ਼ੰਭੂ ਤੇ ਸਿੰਘੂ ਬਾਰਡਰ ਦੇ ਉੱਤੇ ਜਿਹੜਾ ਮੋਰਚਾ ਚੱਲਦਾ ਸੀ, ਉਹ ਬੁਰੀ ਤਰ੍ਹਾਂ ਖਦੇੜਿਆ, ਆਗੂ ਗ੍ਰਿਫਤਾਰ ਕੀਤੇ ਗਏ, ਅੱਜ ਆਗੂ ਰਿਹਾ ਕਰਤੇ ਆ ਦਬਾਅ ਸਦਕਾ। ਪਰ ਜਿਹੜਾ ਉਹਨਾਂ ਦਾ ਸਮਾਨ ਭੰਨੇ, ਬੁਰੀ ਤਰ੍ਹਾਂ ਭੰਨ ਤੋੜ ਕੀਤੀ ਹੋਈ ਹੈ, ਉਹਦੀ ਭਰਪਾਈ, ਕਿਸਾਨਾਂ ਦੀ ਗੱਲ ਦੀ ਸੁਣਵਾਈ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਕਰਦੇ ਨਹੀਂ ਹੈਗੇ, ਓਨਾ ਚਿਰ ਲਗਾਤਾਰ ਐਸਕੇਐਮ ਵੱਲੋਂ ਜੋ ਸੱਦਾ ਆਊਗਾ। ਅੱਜ ਪੂਰੇ ਹਿੰਦੁਸਤਾਨ ਦੇ ਡੀਸੀ ਦਫ਼ਤਰਾਂ ਦੇ ਮੂਹਰੇ ਬੈਠੇ ਆ, ਅਸੀਂ ਬਠਿੰਡੇ ਦੇ ਵਿੱਚ ਬੈਠੇ ਆ। ਇਹ ਤੋਂ ਅਗਲਾ ਜੋ ਵੀ ਜੋ ਵੀ ਸੱਦਾ ਆਊਗਾ, ਉਹਨੂੰ ਉਸੇ ਤਰ੍ਹਾਂ ਲਾਗੂ ਕਰਦੇ ਰਹਾਂਗੇ।
ਕਿਹੜੀ ਕਿਹੜੀ ਜਥੇਬੰਦੀਆਂ ਦੇ ਵਿੱਚ ਸ਼ਾਮਲ ਹੋ?
ਦੇਖੋ, ਇਹਦੇ ਚ ਜਿਹੜੇ ਪੰਜਾਬ ਦੀਆਂ ਤੇਤੀ ਜਥੇਬੰਦੀਆਂ ਦੇ ਮੈਂ ਨਾਂ ਲਵਾਂ ਖਾਸਾ ਟਾਈਮ ਲੱਗ ਜੂਗਾ। ਤੇਤੀ ਜਥੇਬੰਦੀਆਂ ਦਾ ਇੱਕ ਥੜਾ ਹੈ ਜਿਹੜਾ ਐਸਕੇਐਮ ਦਾ, ਉਹ ਸਾਰੀਆਂ ਸ਼ਾਮਲ ਹੈ।
ਇਸ ਕਰਕੇ ਭੁਲੇਖਾ
ਕੀ ਨਾਮ ਹੈ ਤੁਹਾਡਾ? ਕੀ ਕਹਿਣਾ?
ਮੇਰਾ ਨਾਮ ਜੀ ਬੂਟਾ ਸਿੰਘ ਤੋਂਗ ਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਮਾਮਲਾ ਇਹ ਹੈ ਜੀ, ਅੱਜ ਅਠਾਈ ਤਰੀਕ ਨੂੰ ਸੰਯੁਕਤ ਮੋਰਚੇ ਦੇ ਸੱਦੇ ਤੇ ਜਿੰਨੇ ਵੀ ਡੀਸੀ ਦਫ਼ਤਰ ਇਹਨਾਂ ਦੇ ਮਤਲਬ ਧਰਨੇ ਲਾਏ ਵੀ ਜਿਹੜੇ ਵੀ ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਸੀ ਜਾਂ ਕਿਸਾਨਾਂ ਦੀਆਂ ਟਰਾਲੀਆਂ ਜਾਂ ਰਾਸ਼ਨ ਚੋਰੀ ਕੀਤਾ ਹੋਇਆ ਹੈ, ਉਹ ਜ਼ਬਰ ਦੇ ਖਿਲਾਫ ਅੱਜ ਅਸੀਂ ਡੀਸੀ ਦਫ਼ਤਰਾਂ ਮੂਹਰੇ ਆਏ ਅਠਾਈ ਤਰੀਕ ਨੂੰ। ਪਰ ਇਹ ਮਤਲਬ ਮੋਰਚੇ ਦੀ ਜਿੱਤ ਹੋਈ ਇਸ ਗੱਲ ਨੂੰ ਵੀ ਢਾਈ ਦੋ ਢਾਈ ਵਜੇ, ਤਿੰਨ ਵਜੇ ਜਿੰਨੇ ਕਿਸਾਨ ਜੇਲ੍ਹਾਂ ਦੇ ਵਿੱਚ ਬੰਦ ਸੀਗੇ, ਸਾਰਿਆਂ ਨੂੰ ਸਰਕਾਰ ਦੇ ਛੱਡਣੇ ਪਏ। ਦਬਾਅ ਬਣਿਆ ਸਰਕਾਰ ਦੇ ਉੱਤੇ, ਪ੍ਰੈਸ਼ਰ ਬਣਿਆ ਵੀ ਇਹ ਜਿਹੜੇ ਕਿਸਾਨਾਂ ਨੂੰ ਛੱਡਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੀ ਜਿਹੜੀ ਪੰਜਾਬ ਸਰਕਾਰ ਆ, ਉਹਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਹੈ ਵੀ ਜਿਹੜੇ ਕਿਰਤੀ ਲੋਕ ਹੈ, ਜਿਹੜੇ ਲੋਕਾਂ ਦੇ ਹੱਕ ਸੱਚ ਦੀ ਲੜਾਈ ਲੜ ਰਹੇ ਆ, ਇਹਨੂੰ ਐ ਬਾਜ ਨਹੀਂ ਮਤਲਬ ਦਵਾਈ ਜਾ ਸਕਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੁਰੇ ਦੇ ਵਾਰ ਤਾਂ ਹੀ ਮਤਲਬ ਕਿਸਾਨ ਜਾਣਗੇ, ਜੇ ਕਿਸਾਨਾਂ ਦੇ ਉੱਤੇ ਇਹੀ ਜ਼ਬਰ ਕੀਤਾ ਜਾਊ।
ਕਿਸਾਨ ਛੱਡ ਦਿੱਤੇ ਗਏ ਆ, ਫਿਰ ਵੀ ਤੁਹਾਡਾ ਹੁਣ ਰੋਸ ਕੀ ਰਹਿ ਗਿਆ ਪਿੱਛੇ ਸਰਕਾਰ?
ਦੇਖੋ, ਕਿਸਾਨ ਛੱਡ ਦਿੱਤੇ ਆ, ਉਹ ਰੋਸ ਸਾਡਾ ਠੀਕ ਆ ਵੀ ਕਿਸਾਨ ਜੇਲ੍ਹ ਦੇ ਵਿੱਚੋਂ ਸਾਡਾ ਜਿੰਨਾ ਕੁ ਦਬਾਅ ਬਣਿਆ ਛੱਡ ਤੇ, ਪਰ ਜਿਹੜੀਆਂ ਜਿਹੜੀਆਂ ਟਰਾਲੀ ਚੋਰੀ ਹੋਈਆਂ ਜਾਂ ਰਾਸ਼ਨ ਚੋਰੀ ਹੋਇਆ ਹੈ, ਉਹਨਾਂ ਤੇ ਅਸੀਂ ਕਹਿੰਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਪਿੱਛੇ ਹਟਣਾ ਚਾਹੀਦਾ ਹੈ, ਇਸ ਹਰਕਤ ਤੋਂ ਆਉਣਾ ਬੰਦ ਹੋਣਾ ਚਾਹੀਦਾ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੈਂ ਗੁਰਦੀਪ ਸਿੰਘ ਰਾਮਪੁਰਾ ਬੀਕੇਯੂ ਡਕੌਂਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ।
ਕੀ ਮਾਮਲਾ ਪੂਰਾ
ਇਹ ਅਸੀਂ ਸੰਯੁਕਤ ਮੋਰਚੇ ਵੱਲੋਂ ਆਲ ਇੰਡੀਆ ਪੱਧਰ ਤੇ ਅੱਜ ਰੋਸ ਪ੍ਰਦਰਸ਼ਨ ਮਨਾ ਰਹੇ ਹਾਂ, ਕਿਉਂਕਿ ਜਿਸ ਢੰਗ ਦੇ ਨਾਲ ਪੰਜਾਬ ਸਰਕਾਰ ਨੇ ਅ, ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਨੂੰ ਮੀਟਿੰਗ ਤੇ ਸੱਦ ਕੇ ਉਹਦੇ ਬਾਅਦ ਗ੍ਰਿਫਤਾਰ ਕੀਤਾ, ਇਹ ਪਹਿਲੀ ਵਾਰ ਇਤਿਹਾਸ 'ਚ ਇਹ ਕਲੰਕ ਆ ਜਿਹੜਾ ਅੱਜ ਤੱਕ ਇਤਿਹਾਸ 'ਚ ਆਇਆ ਨਹੀਂ ਹੋਇਆ ਕਿ ਮੀਟਿੰਗ ਤੇ ਸੱਦ ਕੇ ਉਹਨੂੰ ਗ੍ਰਿਫਤਾਰ ਕਰ ਲਿਆ। ਦੂਜੀ ਗੱਲ ਇਹ ਆ ਕਿ ਉੱਥੇ ਜਿਹੜੀਆਂ ਟਰਾਲੀਆਂ ਸੀ ਉਹਨਾਂ ਦੀ ਭੰਨ ਤੋੜ ਕੀਤੀ ਆ, ਉਹਨਾਂ ਦਾ ਸਮਾਨ ਚੋਰੀ ਕੀਤਾ। ਸਾਡੀ ਮੰਗ ਆ ਕਿ ਉਹਦੀ ਭਰਪਾਈ ਕੀਤੀ ਜਾਵੇ ਔਰ ਜਿਹੜੇ ਉੱਥੇ ਚੋਰੀ ਕਰਕੇ ਲਗੇ ਸਮਾਨ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਵੇ। ਔਰ ਸਾਡੇ ਏਕੇ ਨੇ ਕੱਲ ਮਤਲਬ ਜਿੰਨੇ ਗ੍ਰਿਫਤਾਰ ਕੀਤੇ ਸੀਗੇ ਆਗੂ, ਉਹ ਤਾਂ ਕਿਰਾਂ ਛੱਡਤੇ। ਆਉਣ ਵਾਲੇ ਸਮੇਂ 'ਚ ਸਾਡੀ ਇਹ ਲੜਾਈ ਬਹੁਤ ਵੱਡੀ ਹੈ, ਐਮਐਸਪੀ ਦੀ ਲੜਾਈ ਹੈ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਲੜਾਈ ਹੈ, ਕਿਉਂਕਿ ਟਰੰਪ ਤਾਂ ਮਤਲਬ ਐਲਾਨ ਕਰਤਾ ਉਹਨੇ ਕਿ ਜਿਹੜੇ ਦੇਸ਼ ਆ ਉਹ ਮੈਨੂੰ ਲੁੱਟ ਰਿਹਾ ਤੇ ਮੇਰੀ ਜਿਹੜੀ ਖੇਤੀ ਐਗਰੀਕਲਚਰ 'ਚ ਜਿਹੜੀ ਜਿੰਸ ਆ ਜਾਂ ਡੇਅਰੀ ਫਾਰਮ ਦੇ ਵਿੱਚ ਮੇਰਾ ਦੁੱਧ ਆ ਉਹ ਪਹੁੰਚਣਾ ਚਾਹੀਦਾ, ਉੱਥੇ ਜ਼ੀਰੋ ਪਰਸੈਂਟ ਟੈਕਸ ਲੱਗਣਾ ਚਾਹੀਦਾ ਔਰ ਜਿਹੜੇ ਮੇਰੇ ਮਾਲ ਲਿਆਉਣਗੇ ਉਹ ਤੇ ਮੈਂ ਸੌ ਪਰਸੈਂਟ ਟੈਕਸ ਲਾਉਂਗਾ। ਅਸੀਂ ਸਮਝਦੇ ਕਿ ਜੋ ਸਮਝੌਤਾ ਲਾਗੂ ਹੋ ਜਾਂਦਾ ਤਾਂ ਭਾਰਤ ਦੇ ਵਿੱਚ ਕਿਸਾਨ, ਮਜ਼ਦੂਰ ਸਾਰੇ ਤਬਕੇ ਰਗੜੇ ਜਾਣਗੇ, ਵੱਡੀ ਪੱਧਰ ਤੇ ਉਹਨਾਂ ਨੂੰ ਕੁਚਲਿਆ ਜਾਊਗਾ, ਕਿਉਂਕਿ ਉਹਦੇ ਸਸਤੇ ਭਾਅ ਦੀ ਇਹਨਾਂ ਲੋਕ ਕਣਕ ਖਰੀਦਣਗੇ, ਦੁੱਧ ਖਰੀਦਣਗੇ। ਆਉਣ ਵਾਲੇ ਸਮੇਂ ਜਿਵੇਂ ਜੀਓ ਦਾ ਸਿਮ ਫ੍ਰੀ ਦਿੱਤਾ ਸੀਗਾ, ਉਸ ਤੋਂ ਬਾਅਦ ਫੇਰ ਉਹ ਜਦੋਂ ਮੰਡੀਆਂ ਟੁੱਟ ਗਈਆਂ, ਕਿਸਾਨਾਂ ਨੂੰ ਖਦੇੜਤਾ ਜ਼ਮੀਨਾਂ ਦੇ ਵਿੱਚੋਂ, ਤਾਂ ਫਿਰ ਉਹ ਮਹਿੰਗੇ ਭਾਅ ਤੇ ਆਪਦਾ ਸਮਾਨ ਵੇਚੂਗਾ। ਇਹ ਸਾਡੀ ਵੱਡੀ ਲੜਾਈ ਵਾਸਤੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਕਰਕੇ ਲੜਾਈ ਅੱਗੇ ਵਧਣ ਵਾਸਤੇ ਤਿਆਰੀ ਕਰ ਰਹੇ ਹਾਂ।
ਮੰਨਦੇ ਤੁਸੀਂ ਵੀ ਵੀ ਤੁਸੀਂ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਪਲੇਟਫਾਰਮ ਤੇ?
ਬਿਲਕੁਲ, ਸਾਡਾ ਸੰਯੁਕਤ ਮੋਰਚਾ ਲਗਾਤਾਰ ਯਤਨ ਕਰ ਰਿਹਾ। ਇਹਦਾ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਲਾਹਾ ਕਰਦੀ ਹੈ ਕਿ ਜਦੋਂ ਪਰਿਵਾਰਾਂ ਦੇ ਵਿੱਚ ਮਾੜੀ ਮੋਟੀ ਇੱਧਰ ਉੱਧਰ ਹੋ ਜੇ ਤਾਂ ਅਸੀਂ ਯਤਨ ਕਰ ਰਹੇ ਹਾਂ। ਅੱਜ ਵੀ ਵੇਖ ਲਓ, ਅੱਜ ਅਸੀਂ ਲਗਭਗ ਇਕੱਠੇ ਹੋਏ ਹਾਂ ਉਸ ਜਿਹੜਾ ਜ਼ਬਰ ਹੋਇਆ ਉਹਦੇ ਵਿਰੁੱਧ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇਕੱਠੇ ਬਹਿ ਕੇ ਇਸ ਜ਼ਬਰ ਦੇ ਖਿਲਾਫ ਤੇ ਉਹਨਾਂ ਮੰਗਾਂ ਨੂੰ ਲੈ ਕੇ ਸਾਂਝੀ ਲੜਾਈ ਲੜਾਂਗੇ।